ਕੱਲ੍ਹ ਨਾ ਆਪਣੇ ਇੱਕ ਬਹੁਤ ਗਿਲੇ ਸ਼ਿਕਵੇ ਚੱਲ ਰਹੇ ਨੇ, ਤੁਸੀਂ ਸਿਰਫ ਉਹ ਗਿਲੇ ਸ਼ਿਕਵਿਆਂ ਤੇ ਕੀ ਕਹਿਣਾ ਚਾਹੋਗੇ?
ਹੂੰ।
ਕਿਉਂਕਿ ਸ਼ੋਆਂ ਦੇ ਵਿੱਚ ਜੋ ਗਿਲੇ ਸ਼ਿਕਵੇ ਹੁੰਦੇ ਨੇ, ਮੈਨੂੰ ਐ ਲੱਗਦਾ ਕਿ ਜੇ ਐਵੇਂ ਗਿਲੇ ਸ਼ਿਕਵੇ ਚੱਲਦੇ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਘੋੜਿਆਂ ਦੇ ਸ਼ੋਅ ਨਾ ਬੰਦ ਹੋ ਜਾਣ, ਕਿਉਂਕਿ ਮੈਂ ਇਹ ਚੀਜ਼ ਕਦੇ ਨਹੀਂ ਚਾਹੂੰਗੀ।
ਹੂੰ, ਹੂੰ। ਹੂੰ। Ravu, ਹਰ ਬੰਦੇ ਦਾ ਦੇਖਣ ਦਾ ਕੋਈ ਵੀ ਚੀਜ਼ ਨੂੰ ਇੱਕ ਨਜ਼ਰੀਆ ਹੁੰਦਾ।
ਹੂੰ।
ਜਿਹੜਾ ਮੇਰਾ ਨਜ਼ਰੀਆ ਹੈ ਉਹ ਇਹ ਹੈ ਵੀ ਕੋਈ ਸ਼ੋਅ ਹੋ ਰਿਹਾ, ਕੋਈ ਕੰਪੀਟੀਸ਼ਨ ਹੋ ਰਿਹਾ, ਕੋਈ ਖੇਡਾਂ ਹੁੰਦੀਆਂ ਨੇ ਜਿੱਥੇ ਘੋੜਿਆਂ ਨੂੰ ਭਜਾਇਆ ਜਾਂਦਾ, ਜਾਂ ਕੋਈ ਵੀ ਖੇਡਾਂ ਹੁੰਦੀਆਂ ਨੇ, ਚਾਹੇ ਉਹ ਭਲਵਾਨੀ ਹੋਵੇ, ਚਾਹੇ ਕਬੱਡੀ ਖੇਡ ਹੋਵੇ ਜਾਂ ਕੋਈ ਹੋਵੇ, ਉਹਦੇ 'ਚੋਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕੀ ਹੋ ਰਿਹਾ।
ਹੂੰ। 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 ਹੂੰ, ਹੂੰ।
ਜਿਹੜਾ ਘੋੜਿਆਂ ਦਾ ਸ਼ੋਅ ਹੁੰਦਾ ਹੈ, ਇਹਦੇ ਵਿੱਚ ਇੱਕ ਕ੍ਰਾਈਟੇਰੀਆ ਹੁੰਦਾ, ਕੋਈ ਰੂਲ ਰੈਗੂਲੇਸ਼ਨ ਹੁੰਦੇ ਆ।
ਹੂੰ।
ਜਿਵੇਂ ਬਰੀਡ ਸ਼ੋਅ ਹੈ, ਹੁਣ ਮਾਰਵਾੜੀਆਂ ਦਾ ਬਰੀਡ ਸ਼ੋਅ, ਉਹਦੇ 'ਚ ਮਾਰਵਾੜੀ ਕਰੈਕਟਰ ਵੇਖੇ ਜਾਣਗੇ, ਉਹਦਾ ਬਾਡੀ ਕਨਫਰਮੇਸ਼ਨ ਵੇਖੀ ਜਾਊਗੀ, ਉਹਦੀ ਮੈਡੀਕਲ ਫਿਟਨੈਸ ਵੇਖੀ ਜਾਊਗੀ, ਉਹਦਾ ਮਾਰਵਾੜੀ ਬਰੀਡ ਦੇ ਵਿੱਚ ਉਹਨੂੰ ਵੇਖਿਆ ਜਾਊਗਾ।
ਹੂੰ। ਹੂੰ।
ਦੋ ਚਾਰ ਘੋੜੇ ਆਉਂਦੇ ਆ, ਉਹਨਾਂ ਨੂੰ ਦੇਖਿਆ ਜਾਂਦਾ ਵੀ ਬੈਸਟ ਕਿਹੜਾ ਹੈ, ਫਿਰ ਉਹਨੂੰ ਫਸਟ ਸੈਕਿੰਡ ਕੀਤਾ ਜਾਂਦਾ।
ਹੂੰ।
ਸੋ ਜਿਹੜਾ ਗਿਲਾ ਸ਼ਿਕਵਾ ਵਾ ਜਾਂ ਸ਼ੋਆਂ ਦੇ ਉੱਤੇ ਕੱਲ੍ਹ ਨੂੰ ਰੌਲਾ ਪਾਉਣਾ ਜੀ ਮੇਰਾ ਘੋੜਾ ਪਿੱਛੇ ਕਿਉਂ ਰਹਿ ਗਿਆ, ਸੋ ਮੈਂ ਤਾਂ ਬੇਨਤੀ ਕਰਦਾ ਜੀ, ਪਹਿਲੀ ਗੱਲ ਤਾਂ ਜਿਹੜੇ ਸ਼ੋਅ ਕਮਿਊ ਕਮੇਟੀ ਵਾਲੇ ਹੈਗੇ ਨੇ ਹਨਾ, ਜਿਨ੍ਹਾਂ ਨੇ ਜਿਹੜੀ ਸ਼ੋਅ ਕਮੇਟੀ ਹੈ, ਜਿਹੜੇ ਜੱਜਿਸ ਨੇ, ਸ਼ੋਅ ਕਮੇਟੀ ਹੈ, ਜਿਨ੍ਹਾਂ ਨੇ ਸ਼ੋਅ ਆਰਗੇਨਾਈਜ਼ ਕੀਤਾ, ਪਹਿਲੀ ਗੱਲ ਤੇ ਉਹ ਲੋਕਾਂ ਤੱਕ ਸਹੀ ਮੈਸੇਜ ਨਹੀਂ ਪਹੁੰਚਾਉਂਦੇ।
ਹੂੰ। ਹੂੰ।
ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਕੋਈ ਸੈਮੀਨਾਰ ਨਹੀਂ ਰੱਖਿਆ ਜਾਂਦਾ, ਕੋਈ ਵਰਕਸ਼ਾਪ ਨਹੀਂ ਲਈ ਜਾਂਦੀ, ਸਿਰਫ ਆਪਸ ਕਮੇਟੀ ਦੀਆਂ ਗੱਲਾਂ ਬਾਤਾਂ, ਮੀਟਿੰਗਸ ਹੁੰਦੀਆਂ, ਜੱਜਾਂ ਦੀਆਂ ਹੁੰਦੀਆਂ, ਇੱਕ ਦੂਜੇ ਨੂੰ ਸਮਝਾ ਕੇ ਕੰਮ ਕਰ ਲੈਂਦੇ।
ਹੂੰ।
ਪਰ ਮੈਂ ਬੇਨਤੀ ਤੁਹਾਡੇ ਚੈਨਲ ਰਾਹੀਂ ਅੱਜ ਪਹਿਲੀ ਵਾਰ ਕਰਨ ਲੱਗਾ ਕਿ ਜੇ ਆਪਾਂ ਸ਼ੋਅ ਵਾਲੇ ਇਹ ਚਾਹੁੰਦੇ ਆ ਵੀ ਕੋਈ ਘੋੜਿਆਂ ਵਾਲਾ ਭਰਾ ਕੇ ਕਿੰਤੂ ਪਰੰਤੂ ਨਾ ਕਰੇ, ਘੋੜੇ ਵਾਲਿਆਂ ਵੱਲੋਂ ਮੈਂ ਗੱਲ ਕਰ ਰਿਹਾ, ਜਿਹੜੇ ਘੋੜੇ ਲੋਕ ਐਂਟਰ ਕਰਦੇ ਨੇ ਤੇ ਬਾਅਦ ਚ ਸ਼ੋਅ ਵਾਲਿਆਂ ਨੂੰ ਕਹਿੰਦੇ ਆ ਜੀ ਸਾਨੂੰ ਅਸੀਂ ਸੈਟੀਸਫਾਈਡ ਨਹੀਂ ਆ, ਸੋ ਉਹਨਾਂ ਵੱਲੋਂ ਗੱਲ ਕਰ ਰਿਹਾ, ਸ਼ੋਅ ਕਮੇਟੀ ਨੂੰ ਬੇਨਤੀ ਕਰ ਰਿਹਾ ਕਿ ਜਦੋਂ ਆਪਾਂ ਸ਼ੋਅ ਕਰਾਉਣਾ ਹੁੰਦਾ ਵਾ, ਉਸ ਤੋਂ ਪਹਿਲਾਂ ਇੱਕ ਸੈਮੀਨਾਰ ਹੋਣਾ ਜ਼ਰੂਰੀ ਆ।
ਹੂੰ। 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 ਹੂੰ।
ਸੈਮੀਨਾਰ ਕਰੋ, ਇੱਕ ਗੈਦਰਿੰਗ ਕਰੋ। ਵੇਖੋ, ਮੀਟਿੰਗ ਤੇ ਆਪਾਂ ਕਰਦੇ ਹੀ ਆ ਕਮੇਟੀ ਵਾਲੀ, ਆਪਾਂ ਸੌ ਪੰਜਾਹ ਬੰਦਾ ਇਕੱਠਾ ਕਰਕੇ ਕਰਦੇ ਆ, ਆਪਾਂ ਉਦੋਂ ਉਹ ਗੱਲਾਂ ਕਿਉਂ ਨਹੀਂ ਕਰਦੇ?
ਹੂੰ। ਹੂੰ।
ਹਨਾ, ਜਦੋਂ ਆਪਾਂ ਕੋਈ ਵੀਡੀਓ ਚੈਨਲ ਵਾਲਿਆਂ ਨੂੰ ਬੁਲਾ ਕੇ ਕਰਦੇ, ਆਪਾਂ ਉਹਦੇ 'ਚ ਕਰੀਏ, ਆਪਾਂ ਪਹਿਲਾਂ ਦੱਸਿਆ ਕਰੀਏ ਕਿ ਸਾਡੇ ਸ਼ੋਅ ਦਾ ਰੂਲ ਕੀ ਆ।
ਹੂੰ ਸਹੀ ਗੱਲ।
ਅੱਜ ਮੈਂ ਕੋਈ ਘੋੜਾ ਤੁਸੀਂ ਸ਼ੋਅ ਕਰਾ ਰਹੇ ਹੋ, ਮੈਂ ਅੱਜ ਘੋੜਾ ਅ, Ravu ਹੁਣੀ ਸ਼ੋਅ ਕਰਾ ਰਿਹਾ, ਮੈਂ ਲੈ ਕੇ ਜਾਣਾ, ਮੈਨੂੰ ਪਤਾ ਹੀ ਨਹੀਂ ਕਿਹੜੀ ਗੱਲ ਦੇ ਨੰਬਰ ਕੱਟਣੇ ਆ, ਕਿਹੜੀ ਗੱਲ ਦੇ ਨੰਬਰ ਲੱਗਣੇ ਆ, ਉਹ ਸ਼ੋਅ ਦੇ ਵਿੱਚ ਕੌਣ ਕੀ ਕਰ ਰਿਹਾ, ਕੀ ਜੱਜਮੈਂਟ ਆ, ਕਿੱਦਾਂ।
ਹੂੰ। ਕਿੱਥੇ ਹੂੰ। ਹੂੰ।
ਬਾਅਦ ਚ ਪਹਿਲਾਂ ਮੈਂ ਘੋੜਾ ਲਿਆ ਜਾਵਾਂ, ਬਾਅਦ ਚ ਮੈਂ ਲੜਾਂ ਵੀ Ravu ਤੂੰ ਤੇ ਗਲਤ ਕੀਤਾ, ਮੇਰਾ ਘੋੜਾ ਕੱਢਤਾ।
ਹੂੰ।
ਹੁਣ Ravu ਦੀ ਗਲਤੀ ਨਹੀਂ ਆ, ਉਹ ਸ਼ੋਅ ਕਰ ਰਹੀ ਆ, ਉਹ ਆਪਣੇ ਹਿਸਾਬ ਨਾਲ ਠੀਕ ਆ, ਮੈਨੂੰ ਪਤਾ ਨਹੀਂ ਸੀ। ਸੋ ਸ਼ੋਅ ਵਾਲੇ ਭਰਾਵਾਂ ਨੂੰ ਕੀ ਚਾਹੀਦਾ ਕਿ ਘੋੜੇ ਵਾਲਿਆਂ ਵਾਸਤੇ ਪਹਿਲਾਂ ਤਾਂ ਜਾਣਕਾਰੀ ਦੇਣ।
ਹੂੰ।
ਜਿੱਥੇ ਸ਼ੋਅ ਹੋ ਰਿਹਾ ਉੱਥੇ ਇੱਕ ਡਿਸਪਲੇ ਲੱਗਣੀ ਚਾਹੀਦੀ ਹੈ ਵੀਡੀਓ, ਉਹਦੇ ਉੱਤੇ ਇੱਕ ਡਾਕੂਮੈਂਟਰੀ ਚੱਲੇ ਕਿ ਇੱਥੇ ਆਹ ਚੀਜ਼ ਦਾ ਸ਼ੋਅ ਹੋ ਰਿਹਾ।
ਹੂੰ। ਹੂੰ।
ਜੇ ਤੁਹਾਡੇ ਘੋੜੇ ਦਾ ਕੰਨ ਛੋਟਾ ਵਾ, ਵੱਡਾ ਵਾ, ਝੁੰਗਾ ਵਾ, ਮੋਟਾ ਵਾ, ਉਹਦੀ ਸਕਿਨ ਮੋਟੀ ਆ, ਉਹਦੀ ਗਰਦਨ ਮੋਟੀ ਆ, ਉਹਦੇ ਪੈਰਾਂ ਦੀ ਕਨਫਰਮੇਸ਼ਨ ਗਲਤ ਆ।
ਹੂੰ। I think ਇਸ ਵਾਰ ਲੱਗਿਆ ਹੋਇਆ ਸੀਗਾ ਮੋਗੇ show ਦੇ ਵਿੱਚ।
ਕੌਣ ਪੜ੍ਹਦਾ ਹੈ? ਇੰਗਲਿਸ਼ ਦੇ ਵਿੱਚ ਬੋਰਡ ਲੱਗਿਆ, ਕੌਣ ਪੜ੍ਹਦਾ?
ਪੁਆਇੰਟ।
ਕਈ ਵਾਰ ਮੇਰੇ ਆਪਣੇ ਵਰਗਿਆਂ ਨੂੰ ਇੰਗਲਿਸ਼ ਨਹੀਂ ਆਉਂਦੀ।
ਸਾਰੇ ਇੰਗਲਿਸ਼ ਵਾਲੇ ਨਹੀਂ ਹੁੰਦੇ, ਆਪਾਂ ਚਲੋ ਆਪਾਂ ਕਲੀਅਰ ਟੀਵੀ ਕੈਮਰੇ ਅੱਗੇ ਗੱਲ ਕਰ ਰਹੇ ਹਾਂ, ਚਾਹੇ ਅੱਜ ਆਪਾਂ ਚੰਗੇ ਕੱਪੜੇ ਪਾ ਕੇ ਚੈਨਲ ਤੇ ਪੰਜਾਬੀ ਗੱਲਾਂ ਕਰ ਰਹੇ, ਆਪਾਂ ਪੰਜਾਬ 'ਚ ਰਹਿੰਦੇ ਹਾਂ। ਸੋ ਕਈ ਵਾਰੀ ਹੋ ਸਕਦਾ ਅਸੀਂ ਇੰਗਲਿਸ਼ ਆਪ ਪੜ੍ਹੀਏ, ਸਾਨੂੰ ਸਮਝ ਨਾ ਆਵੇ ਇਹਦਾ ਮਤਲਬ ਕੀ ਸੀ। ਸੋ ਬਹੁਤ ਸਾਰੇ ਘੋੜਾ ਪਾਲਕ ਭਰਾ, ਕਿਸਾਨ ਲੋਕ ਨੇ ਜਿਹੜੇ ਘੱਟ ਇੰਗਲਿਸ਼ ਜਾਣਦੇ ਆ। ਮੈਂ ਬੇਨਤੀ ਸ਼ੋਅ ਵਾਲਿਆਂ ਨੂੰ ਕਰਨਾ ਚਾਹੁੰਦਾ ਕਿ ਪੰਜਾਬੀ 'ਚ ਪ੍ਰੋਪਰ ਜੇ ਬੋਰਡ ਲਾਉਣੇ ਆ, ਪੰਜਾਬੀ 'ਚ ਲਿਖ ਕੇ ਲਾਓ, ਇੰਗਲਿਸ਼ 'ਚ ਵੀ ਲਾਓ, ਹਿੰਦੀ 'ਚ ਵੀ ਲਾਓ। ਉਸ ਤੋਂ ਇਲਾਵਾ ਇੱਕ ਵੀਡੀਓ ਚਲਾਓ ਹਮੇਸ਼ਾ ਜਿੱਥੇ ਡਾਕੂਮੈਂਟਰੀ ਬੋਲੀ ਜਾਵੇ ਹਿੰਦੀ ਪੰਜਾਬੀ ਦੇ ਵਿੱਚ ਕਿ ਭਾਈ ਇੱਥੇ ਮਾਰਵਾੜੀ ਘੋੜਿਆਂ ਦਾ ਸ਼ੋਅ ਹੋ ਰਿਹਾ, ਉਹਦੇ 'ਚ ਚਾਰ ਕੰਨ ਦੀ ਫੋਟੋ ਦਿਖਾਓ ਵੀ ਆਹ ਚਾਰ ਤਰੀਕੇ ਦਾ ਕੰਨ ਆ ਜੀ, ਕੰਨ ਓਵਰਲੈਪ ਆ, ਕੈਂਚੀ ਕੰਨਾ, ਦਾਤੀ ਕੰਨਾ, ਖੁੱਲਾ ਕੰਨ, ਮੋਟਾ ਕੰਨ, ਕੁੰਡੀਆਂ, ਉਹ ਦਿਖਾਓ ਲੋਕਾਂ ਨੂੰ, ਦੱਸੋ ਆਹ ਚੀਜ਼ ਦੇ ਨੰਬਰ ਲੱਗਣਗੇ। ਜੇ ਤੁਹਾਡੇ ਘੋੜੇ ਦਾ ਕੰਨ ਟੱਚ ਕਰ ਰਿਹਾ, ਉਹਦੀ ਆਹ ਆਵਾਜ਼ ਓਵਰਲੈਪ ਕਰ ਰਿਹਾ, ਆਹ ਆਵਾਜ਼ ਝੁੰਗਾ, ਉਹਦੇ ਨੰਬਰ ਕੱਟਾਂਗੇ। ਜੇ ਉਹਦੀ ਅੱਖ ਅੰਦਰ ਨੂੰ ਧੱਸੀ ਹੋਈ ਆ, ਅੱਖ ਮੋਟੀ ਆ, ਉਹਦਾ ਪੈਰਟ ਨੋਜ਼ ਆ, ਉਹਦਾ ਮੰਕੀ ਮਾਊਥ ਆ, ਉਹ ਬਾਈਟ ਆਊਟ ਆ, ਹਨਾ, ਉਹ ਚੀਜ਼ਾਂ ਪਹਿਲਾਂ ਲੋਕਾਂ ਨੂੰ ਤਾਂ ਦੱਸੋ। ਜਦੋਂ ਕਮੇਟੀ ਵਾਲੇ ਲੋਕਾਂ ਨੂੰ ਇਹ ਗੱਲਾਂ ਕਲੀਅਰ ਕਰਨਗੇ ਵੀ ਤੁਹਾਡੇ ਘੋੜੇ ਦੇ ਪੈਰਾਂ ਦੀ ਕਨਫਰਮੇਸ਼ਨ ਆਊਟ ਆ, ਇੱਕ ਪੈਰ ਬਾਹਰ ਜਾ ਰਿਹਾ, ਇੱਕ ਅੰਦਰ ਆ, ਉਹ ਤੁਰਦਾ ਵਾ ਤੇ ਪੈਰ ਵਲਾ ਕੇ ਰੱਖਦਾ ਆ, ਹਨਾ, ਪਿੱਛੋਂ ਤੁਰਦਾ ਤੇ ਉਹਦੀਆਂ ਗਾਮਚੀਆਂ ਭਿੜਦੀਆਂ ਨੇ ਜਾਂ ਗਾਮਚੀਆਂ ਜ਼ਿਆਦੀਆਂ ਬਹਿੰਦੀਆਂ ਨੇ, ਉਹਦੇ ਪੋਟਾਂ ਨੇ, ਹਨਾ, ਉਹਦੇ ਕੋਈ ਬੇਰ ਹੱਡੀ ਬਣੀ ਹੋਈ ਆ, ਠੀਕ ਹੈ, ਉਹਦੇ ਗਰਦਨ ਦਾ ਮਣੀਆਂ ਮੋਟਾ ਆ, ਜਾਂ ਉਹ ਅੰਡਰਵੇਟ ਆ ਜਾਂ ਓਵਰਵੇਟ ਆ, ਜੱਜ ਕਿਵੇਂ ਪਛਾਣ ਕਰਦੇ ਆ? ਪਹਿਲਾਂ ਲੋਕਾਂ ਨੂੰ ਦੱਸ ਦਿਓ।
ਦੱਸ ਦਿਓ।
ਜਦੋਂ ਤੁਸੀਂ ਲੋਕਾਂ ਨੂੰ ਦੱਸੋਗੇ, ਲੋਕਾਂ ਨੂੰ ਕਲੀਅਰ ਕਰੋਗੇ, ਇੱਕ ਫਾਰਮ ਬਣਾਓ, ਇੱਕ ਕਾਪੀ ਬਣਾਓ ਜਿਹਦੇ ਉੱਤੇ ਪ੍ਰੋਪਰ ਪੰਜਾਬੀ 'ਚ ਸ਼ਰਤਾਂ ਲਿਖੀਆਂ ਹੋਣ ਵੀ ਜੇ ਤੁਹਾਡੇ ਘੋੜੇ ਦਾ ਅੰਡਰਵੇਟ ਹੋਇਆ ਆਪਾਂ ਨੰਬਰ ਕੱਟਣੇ ਆ, ਉੱਤੇ ਲਿਖਿਆ ਹੋਵੇ। ਜੇ ਤੁਹਾਡੇ ਘੋੜੇ ਦਾ ਕੰਨ ਝੁੰਗਾ ਆਪਾਂ ਨੰਬਰ ਕੱਟਣੇ ਆ, ਜੇ ਤੁਹਾਡੇ ਘੋੜਾ ਪਿੱਟ ਵਾਲਾ ਜ਼ਿਆਦਾ ਮੋਟਾ ਓਵਰਵੇਟ ਆ, ਉਹਦੇ ਨੰਬਰ ਕੱਟਣੇ ਆ। ਸੋ ਜਿਹੜੇ ਘੋੜੇ ਨੇ ਰਜਿਸਟ੍ਰੇਸ਼ਨ ਕਰਾਉਣੀ ਆ, ਉਹ ਪਹਿਲਾਂ ਉਹਦਾ ਮਾਲਕ ਥੱਲੇ ਸਾਈਨ ਕਰੇ, ਡੇਟ ਪਾਵੇ ਤੇ ਸ਼ਰਤਾਂ ਦੇ ਨਾਲ ਟਰਮ ਐਂਡ ਕੰਡੀਸ਼ਨਸ ਨੂੰ ਮੰਨੇ। ਮੈਨੂੰ ਲੱਗਦਾ ਕੋਈ ਵੀ ਘੋੜੇ ਜਿੱਥੇ ਵੀ ਸ਼ੋਅ ਹੋ ਰਿਹਾ, ਕੋਈ ਵੀ ਟਰਮ ਕੰਡੀਸ਼ਨ ਤੇ ਸਾਈਨ ਨਹੀਂ ਕਰਾਉਂਦਾ।
ਨਹੀਂ ਕਰਾਉਂਦਾ।
ਉਹਦੇ ਉੱਤੇ ਲਿਖਿਆ ਹੋਵੇ ਵੀ ਜੇ ਤੁਹਾਨੂੰ ਕੋਈ ਇਤਰਾਜ਼ ਹੋਊਗਾ ਆਪਾਂ ਤੁਹਾਡਾ ਇਤਰਾਜ਼ ਸੁਣਾਂਗੇ।
ਹੂੰ
ਉੱਤੇ ਲਿਖਿਆ ਹੋਵੇ ਸ਼ੋਅ ਵਾਲਿਆਂ ਨੂੰ ਵੀ ਜੇ ਕੋਈ ਇਤਰਾਜ਼ ਕਰੂਗਾ, ਇਤਰਾਜ਼ ਸੁਣਾਂਗੇ, ਤੁਹਾਨੂੰ ਸੈਟੀਸਫਾਈਡ ਕਰਨ ਲਈ ਉਹਦਾ ਪ੍ਰੋਪਰ ਆਨਸਰ ਦਿੱਤਾ ਜਾਊਗਾ। ਜਿਹੜੇ ਘੋੜੇ ਤੇ ਇਤਰਾਜ਼ ਆ ਤੁਹਾਨੂੰ ਉੱਥੇ ਟਾਈਮ ਨਾਲ ਸਮਝਾਇਆ ਜਾਊਗਾ। ਪਰ ਸ਼ੋਅ ਦੇ ਵਿੱਚ ਕੀ ਹੁੰਦਾ, ਟਾਈਮ ਸ਼ਾਰਟ ਹੁੰਦਾ, ਹਨੇਰਾ ਹੋ ਰਿਹਾ ਹੁੰਦਾ, ਘੋੜੇ ਜ਼ਿਆਦਾ ਹੁੰਦੇ ਆ, ਕੰਮ ਜ਼ਿਆਦਾ ਹੁੰਦੇ ਆ, ਤੇ ਮੌਕੇ ਤੇ ਸੈਟੀਸਫਾਈਡ ਨਹੀਂ ਕੀਤਾ ਜਾਂਦਾ ਤੇ ਲੋਕ ਨਾਰਾਜ਼ ਹੋ ਕੇ ਚਲੇ ਜਾਂਦੇ ਆ।
ਹੂੰ ਹੂੰ
ਸੋ ਇੱਕ ਸ਼ੋਅ ਜਗਰਾਉਂ ਹੋਇਆ ਸੀ, ਮਹਾਰਾਜਾ ਰਣਜੀਤ ਸਿੰਘ ਸ਼ੋਅ, ਉਹਦੇ ਵਿੱਚ ਜਦੋਂ ਕੋਈ ਮੰਗਦਾ ਸੀ ਸਾਨੂੰ ਮਾਰਕ ਸ਼ੀਟ ਤਾਂ ਦਿਓ, ਤਾਂ ਉਹ ਤੁਹਾਡੇ ਘੋੜੇ ਦੀ ਮਾਰਕ ਸ਼ੀਟ ਤੁਹਾਨੂੰ ਪਰਸਨਲੀ ਦੇ ਦਿੰਦੇ ਸੀਗੇ ਕਿ ਆਹ ਲਓ ਜੀ, ਆਹ ਤੁਹਾਡੇ ਨੰਬਰ ਲੱਗੇ ਆ ਤੇ ਆਹ ਕੱਟੇ ਆ। ਸੋ ਬਹੁਤ ਸਾਰੇ ਲੋਕ ਸ਼ੋਆਂ ਵਾਲਿਆਂ ਕੋਲ ਆ ਕੇ ਸ਼ੀਟਾਂ ਮੰਗਦੇ ਆ ਤੇ ਕਈ ਵਾਰੀ ਉੱਥੇ ਪ੍ਰਬੰਧ ਪ੍ਰੋਪਰ ਨਹੀਂ ਹੋ ਪਾਉਂਦਾ, ਆਪਾਂ ਨਹੀਂ ਦੇਖਦੇ, ਤਾਂ ਵੀ ਲੋਕ ਸ਼ੋਆਂ ਤੇ ਇਲਜ਼ਾਮ ਲਾਉਂਦੇ ਆ।
ਅਸਲ ਦੇ ਵਿੱਚ
ਸੋ ਸ਼ੋਆਂ ਦੇ ਵਿੱਚ ਥੋੜਾ ਜਿਹਾ ਪ੍ਰਬੰਧ ਕਰੋ ਹਨਾ, ਲੋਕਾਂ ਨੂੰ ਪਹਿਲਾਂ ਟਰਮ ਕੰਡੀਸ਼ਨ ਦੀ ਇੱਕ ਕਾਪੀ ਦੇ ਦਿਓ ਇੱਕ ਪ੍ਰੋਪਰ। ਵੇਖੋ ਆਪਾਂ ਸਕੂਲ ਕਾਲਜ ਦੇ ਵਿੱਚ ਅੱਜ ਕਿਸੇ ਐਡਮਿਸ਼ਨ ਲੈਂਦੇ ਹਾਂ, ਪਹਿਲਾਂ ਪ੍ਰੋਸਪੈਕਟਸ ਦਿੰਦੇ ਆ ਸਕੂਲ ਦਾ, ਆਪਾਂ ਪੜ੍ਹਦੇ ਆ।
ਸੋ ਸ਼ੋਅ ਵਿੱਚ ਵੀ ਇੱਕ ਪ੍ਰੋਸਪੈਕਟਸ ਹੋਣਾ ਚਾਹੀਦਾ ਤੁਹਾਡਾ, ਉਹਦੇ 'ਚ ਪ੍ਰੋਪਰ ਤੁਹਾਡੀਆਂ ਟਰਮ ਕੰਡੀਸ਼ਨ ਲਿਖੀਆਂ ਹੋਣ, ਜਿਹਨੇ ਘੋੜਾ ਐਂਟਰ ਕਰਨਾ ਪਹਿਲਾਂ ਸਾਈਨ ਕਰੇ।
ਹੂੰ
ਜੇ ਆਪਾਂ ਚਾਹੁੰਦੇ ਆ ਕਿ ਸ਼ੋਅ ਸਾਫ਼ ਸੁਥਰੇ ਹੋਣ, ਲੋਕਾਂ ਦੇ ਨਾਲ ਧੱਕਾ ਨਾ ਹੋਵੇ, ਲੋਕਾਂ ਨੂੰ ਜਿਹੜੀ ਆ ਇਨਸਾਫ ਮਿਲੇ, ਸਹੀ ਰਿਜ਼ਲਟ ਬਣਨ, ਤੇ ਤਾਂ ਕਰਕੇ।
ਹੂੰ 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 ਸਹੀ ਗੱਲ।
ਠੀਕ ਹੈ ਜੀ। ਸੋ ਮੇਰਾ ਜੇ ਵਿਚਾਰ ਕਿਸੇ ਭਰਾ ਨੂੰ ਚੰਗਾ ਲੱਗਾ ਤਾਂ ਉਹ ਜ਼ਰੂਰ ਉਹਦੇ ਥੱਲੇ ਕਮੈਂਟ ਕਰ ਸਕਦੇ ਆ, ਤੇ ਤੁਸੀਂ ਵੀ ਦੱਸ ਦਿਓ ਵੀ ਇਹ ਮੇਰੀ ਗੱਲ ਕਿਵੇਂ ਲੱਗੀ
ਸਕਦੇ ਆ। ਨਹੀਂ, ਮੈਨੂੰ ਤੁਹਾਡੀ ਗੱਲ ਬਿਲਕੁਲ ਸਹੀ ਲੱਗੀ। ਕੁਛ ਮੈਨੂੰ ਐਦਾਂ ਲੱਗਦਾ ਕਿ ਜਿਹੜੇ ਉਹ ਸ਼ੀਟਾਂ ਤਾਂ ਵੀ ਨਹੀਂ ਦਿੰਦੇ, ਕਿਉਂਕਿ ਹੁਣ ਤੁਹਾਡਾ ਘੋੜਾ, ਤੁਸੀਂ ਸਾਰੀ ਪਬਲਿਕ ਦੇ ਵਿੱਚ ਆ ਕੇ ਮੇਰੇ ਤੋਂ ਸ਼ੀਟ ਮੰਗ ਲਓਗੇ, ਮੈਂ ਤੁਹਾਨੂੰ ਦੇ ਦੂੰਗੀ, ਮੈਨੂੰ ਕੋਈ ਦਿੱਕਤ ਨਹੀਂ ਹੋਊਗੀ। ਬਟ ਜੇ ਸਾਰੀ ਪਬਲਿਕ ਉਹ ਚੀਜ਼ ਪੁੱਛੂਗੀ ਕਿ ਤੁਸੀਂ ਕਾਹਦੇ ਨੰਬਰ ਕੱਟਿਆ, ਇਨਸਲਟ ਸ਼ਾਇਦ ਕਿਤੇ ਨਾ ਕਿਤੇ ਤੁਹਾਡੇ ਘੋੜੇ ਦੀ ਵੀ ਹੋਊਗੀ।
ਦੇਖੋ, ਹਾਂ, ਉਹ ਗੱਲ Ravu ਜੀ ਐਦਾਂ ਹੈ ਕਿ ਅੱਜ ਮੇਰਾ ਘੋੜਾ ਆ, ਮੈਨੂੰ ਵਾਕਿਆ ਹੀ ਅਸਲ ਦੇ ਵਿੱਚ ਜੱਜਮੈਂਟ ਬਾਰੇ ਨੌਲੇਜ ਨਹੀਂ ਹੈ ਕਿ ਪੁੱਠਾ ਕਿੰਨਾ ਢਾਲੂ ਚਾਹੀਦਾ, ਕਿੰਨਾ ਖੜਾ ਚਾਹੀਦਾ, ਪੁੱਠੇ ਦੀ ਸ਼ੇਪ ਕੀ ਚਾਹੀਦੀ, ਉਹਦੀ ਛਾਤੀ ਕਿੰਨੀ ਬਰੋਡ ਚਾਹੀਦੀ ਹੈ।
ਹੂੰ ਹੂੰ ਖੜਾ ਚਾਹੀਦਾ, ਹੂੰ
ਠੀਕ ਹੈ, ਜੇ ਉਹ ਚੱਲ ਰਿਹਾ ਕਿ ਪੈਰਾਂ ਦੇ ਐਂਗਲ ਬਿਲਕੁਲ ਸਹੀ ਰੱਖ ਰਿਹਾ, ਪੈਰ ਆਊਟ ਤਾਂ ਨਹੀਂ ਕਰ ਰਿਹਾ, ਪੈਰ ਘੁਮਾ ਤਾਂ ਨਹੀਂ ਰਿਹਾ, ਕਿ ਉਹ ਲੇਮ ਤਾਂ ਨਹੀਂ ਹੈਗਾ। ਠੀਕ ਹੈ, ਸੋ ਜੇ ਮੈਨੂੰ ਨੌਲੇਜ ਆ ਤੇ ਮੈਂ ਪਹਿਲੀ ਗੱਲ ਤੇ ਪੁੱਛਣਾ ਹੀ ਨਹੀਂ। ਜੇ ਮੈਨੂੰ ਨੌਲੇਜ ਆ, ਮੈਨੂੰ ਪਤਾ ਵੀ ਮੇਰੇ ਘੋੜੇ ਦੇ ਨੰਬਰ ਕਟਾਏ ਆ।
ਹੂੰ
ਹੁਣ ਕਈਆਂ ਦੇ ਘੋੜੇ ਲੱਕੇ ਹੁੰਦੇ ਆ, ਕਮਰਾ ਆਪਾਂ ਕਹਿ ਦਿੰਦੇ ਕਮਰੀ ਹਿੰਦੀ 'ਚ, ਜਾਂ ਕਮਰਾ ਜਾਂ ਲੱਕਾਪਨ ਕਹਿ ਦਿੰਦੇ ਆ, ਜਾਂ ਉਹਨੂੰ ਲੇਦੂ ਕਹਿ ਦਿੰਦੇ ਆ ਵੀ ਲੱਕ ਦੇ ਵਿੱਚ ਜ਼ਿਆਦਾ ਡੂੰਘ ਆ।
ਹੂੰ ਹੂੰ ਹੂੰ
ਹੁਣ ਉਹ ਚੀਜ਼ ਤੇ ਕਈਆਂ ਦੇ ਨੰਬਰ ਕੱਟੇ ਜਾਂਦੇ ਆ। ਕਈ ਵਾਰੀ ਆਪਾਂ ਟੌਪ ਲਾਈਨ ਜਿਹੜੀ ਸਿੱਧੀ ਦੇਖਦੇ ਆ, ਰੀੜ੍ਹ ਦੀ ਹੱਡੀ ਵੀ ਉਹ ਕਿੰਨੀ ਸਹੀ ਹੈ, ਹਨਾ। ਸੋ ਜੇ ਤੁਹਾਨੂੰ ਪਤਾ ਮਾਲਕ ਨੂੰ, ਉਹ ਗੱਲ ਨਹੀਂ ਕਰੂ, ਜਿਹਨੂੰ ਨਹੀਂ ਪਤਾ ਉਹ ਪੁੱਛੂਗਾ।
ਹੂੰ
ਸੋ ਉਹਨੂੰ ਸੈਟੀਸਫਾਈਡ ਕਰਨ ਲਈ ਇੱਕ ਪਹਿਲਾਂ ਤੋਂ ਹੀ ਪ੍ਰੋਸਪੈਕਟ ਸਾਈਨ ਕਰਾਇਆ ਹੋਵੇ, ਉਸ ਪ੍ਰੋਸਪੈਕਟ ਦੇ ਵਿੱਚ ਫੋਟੋਆਂ ਲੱਗੀਆਂ ਹੋਣ, ਚਾਹੇ ਉਹ ਡਰਾਇੰਗ ਲੱਗੀ ਹੋਵੇ।
ਹੂੰ ਹੂੰ
ਜੇ ਤੁਹਾਡੇ ਘੋੜੇ ਦਾ ਲੱਕ ਡੂੰਘਾ ਹੋਇਆ, ਉਹਦੇ ਨੰਬਰ ਕੱਟਾਂਗੇ।
ਹੂੰ
ਜੇ ਤੁਹਾਡੇ ਪੋਟਾਂ ਹੋਈਆਂ, ਨੰਬਰ ਕੱਟਾਂਗੇ। ਕੋਈ ਬੇਰ ਹੱਡੀ ਹੋਈ, ਨੰਬਰ ਕੱਟਾਂਗੇ। ਜੇ ਤੁਹਾਡਾ ਨੱਕ ਜ਼ਿਆਦਾ ਪੈਰਟ ਨੋਜ਼ ਹੋਇਆ, ਨੰਬਰ ਕੱਟਾਂਗੇ। ਸੋ ਲਿਖਿਆ ਹੋਵੇ, ਉਹਨੂੰ ਪੜ੍ਹਾਇਆ ਹੋਵੇ, ਉਹਦੇ ਖਾਨੇ 'ਚ ਗੱਲ ਪਈ ਹੋਵੇ ਮਾਲਕ ਦੇ, ਉਹ ਫਿਰ ਸਵਾਲ ਉਸ ਹਿਸਾਬ ਨਾਲ ਤੁਹਾਨੂੰ ਕਰੂਗਾ।
ਸਹੀ ਗੱਲ ਆ।
ਵੇਖੋ, ਸ਼ੋਅ ਦੇ ਵਿੱਚ ਸਿੱਧਾ ਜਾ ਕੇ ਮਾਈਕ ਤੇ ਨਹੀਂ ਬੋਲਿਆ ਜਾ ਸਕਦਾ। ਕੋਈ ਆ ਕੇ ਪੁੱਛੇ ਜੀ ਦੱਸੋ ਜੀ ਕਿਉਂ ਮੇਰਾ ਘੋੜਾ ਪਿੱਛੇ ਲਾਇਆ। ਤੁਸੀਂ ਵੇਖੋ, ਘੋੜਿਆਂ ਦਾ ਸ਼ੋਅ ਕਿਉਂ ਹੁੰਦਾ? ਪਹਿਲੀ ਗੱਲ ਬਰੀਡ ਨੂੰ ਬਚਾਉਣ ਲਈ, ਬਰੀਡ ਨੂੰ ਵਧਾਉਣ ਲਈ, ਇਹਦੀ ਮਾਰਕੀਟ ਨੂੰ ਇੱਕ ਲੈਵਲ ਦੇਣ ਲਈ।
ਹੂੰ ਲੈਵਲ ਦੇ।
ਅੱਜ ਮੇਰੇ ਕੋਲ ਇੱਕ ਘੋੜਾ ਵਾ, ਅੱਜ ਪ੍ਰੋਫੈਸਰ ਸਾਹਿਬ ਪੰਜਾਬ ਨਸਲ ਦਾ ਇੱਕ ਸ਼ੋਅ ਕਰਾਉਣ ਲੱਗੇ ਪਟਿਆਲੇ।
ਹੂੰ
ਹੁਣ ਉਹਦੇ ਵਿੱਚ ਪੰਜਾਬ ਨਸਲ ਦੇ ਸ਼ੋਅ ਕਰਾਉਣ ਦਾ ਕੀ ਮਤਲਬ ਹੈ ਜਿਹੜਾ ਅੱਜ ਤੱਕ ਨਹੀਂ ਹੋਇਆ? ਤਾਂ ਕਿ ਇਸ ਨਸਲ ਦੀ ਪਛਾਣ ਵਰਲਡ ਵਾਈਡ ਬਣਾਈ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਸਾਡੇ ਆਹ ਘੋੜਿਆਂ ਦੇ ਵਿੱਚ ਆਹ ਗੁਣ ਨੇ, ਆਹ ਖਾਸੀਅਤ ਆ, ਇਸ ਕਰਕੇ ਸਾਡੇ ਘੋੜੇ ਦੂਜੇ ਘੋੜਿਆਂ ਤੋਂ ਵੱਖਰੇ ਆ।
ਬਣਾਈ ਜਾਵੇ। ਹੂੰ ਹੂੰ ਹੂੰ
ਸੋ ਇਹਨਾਂ ਦੀ ਮਾਰਕੀਟ ਬਣੂਗੀ, ਆਪਾਂ ਇਹਨਾਂ ਨੂੰ ਵੇਚਾਂਗੇ, ਖਰੀਦਾਂਗੇ, ਇਹਦੀ ਮਾਰਕੀਟ ਬਣੂ, ਲੋਕ ਇਹਦੇ ਵੱਲ ਅਟਰੈਕਟ ਹੋਣਗੇ।
Attract।
ਅੱਜ ਮਾਰਵਾੜੀਆਂ ਦੇ ਸ਼ੋਅ ਹੋਏ, ਨੁਕਰਿਆਂ ਦੇ ਸ਼ੋਅ ਹੋਏ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡੇ ਲੈਵਲ ਦੇ ਪੰਜਾਬ 'ਚ ਸ਼ੋਅ ਕਰਾਏ, ਜਿਨ੍ਹਾਂ ਨੇ ਸਾਡੀ ਨੁਕਰਾ ਬਰੀਡ ਨੂੰ ਵੀ ਬਚਾਇਆ ਤੇ ਆਪਣੇ ਘੋੜਿਆਂ ਨੂੰ ਪਛਾਣ ਦਿੱਤੀ।
ਹੂੰ
ਸੋ ਉਸ ਤੋਂ ਬਾਅਦ ਘੋੜਿਆਂ ਦੇ ਰੇਟ ਜ਼ਮੀਨ ਤੋਂ ਅਸਮਾਨ ਤੱਕ ਚਲੇ ਗਏ ਜਦੋਂ ਸ਼ੋਅ ਹੋਣ ਲੱਗੇ।
ਹੂੰ
ਸ਼ੋਅ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਇੱਕ ਜੇ ਸਹੀ ਤਰੀਕੇ ਨਾਲ ਸ਼ੋਅ ਹੋਣ, ਵੇਖੋ, ਅਸੀਂ ਆਪਣਾ ਘੋੜਾ ਸ਼ੋਅ 'ਚ ਕਿਉਂ ਲੈ ਕੇ ਗਏ? ਜੇ ਮੇਰਾ ਘੋੜਾ ਜਿੱਤ ਗਿਆ, ਇਹਦੇ ਮਾਰਕੀਟ ਬਣ ਜੂਗੀ, ਮੇਰੇ ਘੋੜੇ ਤੋਂ ਬਰੀਡਿੰਗ ਹੋਊਗੀ, ਮੈਂ ਸਟੱਡ ਸਰਵਿਸ ਦਊਂਗਾ, ਲੋਕਾਂ ਕੋ ਫੀਸਾਂ ਲਊਂਗਾ, ਆਪਣਾ ਵੀ ਬਿਜ਼ਨਸ ਕਰੂੰਗਾ, ਲੋਕ ਵੀ ਫਾਇਦਾ ਲੈਣ ਵੀ ਇਹ ਘੋੜਾ ਇੱਕ ਸਪੈਸੀਮਨ ਆ, ਬਰੀਡ ਸਪੈਸੀਮਨ ਆ, ਇਹ ਬੈਸਟ ਘੋੜਾ ਵਾ, ਇਸ ਤੋਂ ਬੱਚੇ ਲਓ, ਉਹ ਬੱਚੇ ਅੱਗੇ ਵਿਕਦੇ ਆ।
ਹੂੰ ਹੂੰ ਹੂੰ।
ਮੇਨ ਸ਼ੋਅ ਦਾ ਇਹੀ ਕਾਰਨ ਸੀ ਨਾ ਕਿ ਬੈਸਟ ਘੋੜਾ ਕੱਢ ਲਓ, ਫਿਰ ਉਹ ਘੋੜੇ ਤੋਂ ਕੀ ਬਰੀਡ ਚੱਲੇ, ਉਹਦਾ ਫਾਇਦਾ ਹੋਵੇ। ਸੋ ਜਦੋਂ ਤੁਸੀਂ ਸ਼ੋਅ 'ਚ ਹਾਰ ਗਏ, ਫਿਰ ਤੁਸੀਂ ਜੱਜਾਂ ਕੋਲ ਜਾਂਦੇ ਆ, ਕਿਉਂ ਹਾਰਿਆ ਮੈਂ?
ਹੂੰ
ਫਿਰ ਉਹ ਮੈਕ 'ਚ ਦੱਸਣਗੇ, ਉਹਦੇ 'ਚ ਜਿਹੜਾ ਕੰਮ ਆਪਾਂ ਕਰਨਾ ਸੀ, ਸ਼ੋਅ 'ਚ ਪਾ ਕੇ ਘੋੜੇ ਨੂੰ ਮਸ਼ਹੂਰ ਕਰਨਾ ਸੀ, ਉਹ ਤਾਂ ਬੇਇੱਜ਼ਤੀ ਕਰਾ ਲਈ ਆਪਾਂ।
ਹੂੰ ਹੂੰ
ਹੁਣ ਜੱਜ ਜੇਕਰ ਸਿੱਧਾ ਹੀ ਕਹਿ ਦੇਣ, ਜੇ ਤੇ ਵੇਖੋ ਪ੍ਰੋਸਪੈਕਟਸ ਲਿਖਿਆ ਹੋਵੇ, ਤੇ ਜੇ ਕੋਈ ਧੱਕੇ ਨਾਲ ਜ਼ਬਰਦਸਤੀ ਰਿਜ਼ਲਟ ਮੰਗੂਗਾ, ਅਸੀਂ ਮੈਕ 'ਚ ਦੱਸਾਂਗੇ। ਹੁਣ ਜਦੋਂ ਮੈਕ 'ਚ ਦੱਸਾਂਗੇ ਤੇ ਘੋੜੇ ਦੀ ਇਨਸਲਟ ਹੋਊਗੀ, ਘੋੜੇ ਦੀ ਬਦਨਾਮੀ ਹੋਊਗੀ, ਉਹ ਬੇਜ਼ਬਾਨ ਆ।
ਕੀ ਰਹਿ ਜੂਗੀ?
ਮਾਲਕ ਨੇ ਘੋੜਾ ਪਹਿਲੀ ਗੱਲ ਅੱਜ ਕਿਉਂ ਰੱਖਿਆ ਹੈ? ਬਿਜ਼ਨਸ ਵਾਸਤੇ। ਬਹੁਤ ਘੱਟ ਲੋਕ ਨੇ ਜਿਹੜੇ ਸਿਰਫ ਪਿਆਰ ਕਰਕੇ ਘੋੜਾ ਰੱਖ ਰਹੇ ਆ, ਬਹੁਤ ਘੱਟ ਲੋਕ ਨੇ ਜਿਹੜੇ ਸਿਰਫ ਸਵਾਰੀ ਵਾਸਤੇ ਘੋੜਾ ਰੱਖ ਰਹੇ ਆ। ਅੱਜ ਦੇ ਸਮੇਂ ਤੇ ਹਰ ਬੰਦੇ ਨੇ ਜੇ ਘੋੜੀ ਘੋੜਾ ਰੱਖਿਆ, ਉਹ ਕਿਤੇ ਨਾ ਕਿਤੇ ਬਿਜ਼ਨਸ ਭਾਲਦਾ ਕਿ ਮੇਰੀ ਘੋੜੀ ਚੰਗਾ ਬੱਚਾ ਦਊਗੀ, ਮੈਂ ਬੱਚਾ ਵੇਚ ਕੇ ਪੈਸੇ ਕਮਾਊਂਗਾ, ਮੇਰੇ ਘੋੜੇ ਤੋਂ ਸਟੱਡ ਸਰਵਿਸ ਆਵੇ, ਮੈਂ ਚੰਗੇ ਪੈਸੇ ਕਮਾਊਂਗਾ।
ਹੂੰ
ਤੇ ਜਦੋਂ ਸ਼ੋਅ 'ਚ ਜਾ ਕੇ ਆਪਾਂ ਪਿੱਛੇ ਆ ਗਏ, ਫਿਰ ਆਪਾਂ ਬੋਲਣ ਲੱਗੇ ਦੱਸੋ, ਤੇ ਫਿਰ ਮੈਕ 'ਚ ਦੱਸਿਆ ਜਾਵੇ ਭਾਈ ਤੇਰੇ ਘੋੜੇ 'ਚ ਤੇ ਆਹ ਕਮੀਆਂ, ਤੇ ਫਿਰ ਉਹ ਤੋਂ ਕੋਈ ਉੱਤੋਂ ਕੋਈ ਘੋੜੀ ਕ੍ਰਾਸ ਨਹੀਂ ਹੋਣੀ, ਉਹਦਾ ਸਟੱਡ ਸਰਵਿਸ ਨਹੀਂ ਚੱਲਣੀ, ਜੋ ਉਹਨੇ ਵੇਚਣਾ ਉਹ ਨਹੀਂ ਵਿਕਣਾ, ਕਿਉਂਕਿ ਵਰਲਡ ਵਾਈਡ ਹੋ ਗਿਆ ਨਾ, ਜੱਗ ਜ਼ਾਹਰ ਹੋ ਗਿਆ ਵੀ ਇਹਦੇ ਘੋੜੇ 'ਚ ਤੇ ਕਮੀਆਂ।
ਉਹਦੇ ਕੋਈ ਘੋੜੀ ਵੀ ਨਹੀਂ ਆਊਗੀ। ਹੂੰ
ਹੁਣ ਇੱਕ ਬੰਦੇ ਨੇ ਫੇਸਬੁੱਕ ਤੇ ਮੈਂ ਕਮੈਂਟ ਕੀਤਾ ਸੀ ਲਿਖ ਕੇ ਵੀ ਸ਼ੋਆਂ 'ਚ ਕੀ ਹੁੰਦਾ। ਇੱਕ ਬੰਦਾ ਮੈਨੂੰ ਕਹਿੰਦਾ ਕਹਿੰਦਾ ਫਿਰ ਤੇ ਨਵੇਂ ਬੰਦਿਆਂ ਨਾਲ ਤੁਸੀਂ ਧੋਖਾ ਕਰ ਰਹੇ ਹੋ।
ਹੂੰ ਹੂੰ
ਮੈਂ ਕਿਹਾ ਜੀ ਕਿਵੇਂ? ਕਹਿੰਦਾ ਤੁਸੀਂ ਉਹਦੀਆਂ ਕਮੀਆਂ ਨਹੀਂ ਦੱਸ ਰਹੇ ਲੋਕਾਂ ਨੂੰ, ਤਾਂ ਨਵਾਂ ਬੰਦਾ ਫਸ ਜਾਊਗਾ। ਤੇ ਯਾਰ ਇਹਦੇ 'ਚ ਘੋੜੇ ਦਾ ਕੀ ਕਸੂਰ ਆ? ਘੋੜਾ ਤਾਂ ਘੋੜਾ ਹੀ ਹੈ।
ਹੂੰ ਨਾਲੇ ਮੇਰੀ ਗੱਲ ਮੰਨਣੀ ਇਹ ਹੈ, ਬੇਜ਼ੁਬਾਨ ਦੀ ਕਿਉਂ ਇਨਸਲਟ ਕਰਨੀ? ਠੀਕ ਹੈ।
ਵੇਖੋ, ਜਾਨਵਰ ਹੈ, ਆਪਾਂ ਰੱਖਿਆ ਵਾ, ਆਪਾਂ ਇੱਕ ਸ਼ੋਅ 'ਚ ਪਹਿਲੀ ਗੱਲ ਤੇ ਜਾਣਨੇ ਕਿਉਂ ਆ?
ਹੂੰ ਹੂੰ
ਜਾਂ ਤਾਂ ਆਪਾਂ ਜਾਈਏ ਨਾ, ਸਾਡਾ ਚੰਗਾ ਸਾਡੇ ਘਰੇ ਟੌਪ ਦਾ ਆਪਾਂ ਨੂੰ ਘਰੇ ਰੱਖੀਏ।
ਹੂੰ
ਜੇ ਆਪਾਂ ਸ਼ੋਅ 'ਚ ਗਏ ਆ, ਵਾਕਿਆ ਆਪਾਂ ਉਹਦੇ ਪਿੱਛੇ ਲਾਲਚ ਨੂੰ ਗਏ ਆ ਕਿ ਸਾਡਾ ਘੋੜਾ ਜੇ ਜਿੱਤ ਗਿਆ ਤੇ ਅਸੀਂ ਮਹਿੰਗਾ ਵੇਚ ਲਾਂਗੇ ਤੇ ਬੱਚੇ ਮਹਿੰਗੇ ਵੇਚ ਲਾਂਗੇ।
ਲਾਲਚ ਨੂੰ
ਤੇ ਜੇ ਆਪਾਂ ਉੱਥੇ ਹਾਰ ਕੇ ਆਏ ਆ ਤੇ ਫਿਰ ਉਹ ਸ਼ੋਅ ਵਾਲਿਆਂ ਨੇ ਜਦੋਂ ਸਾਨੂੰ ਪਹਿਲਾਂ ਕਲੀਅਰ ਕੀਤਾ ਤੇ ਸਾਨੂੰ ਪਤਾ ਹੋਣਾ ਚਾਹੀਦਾ। ਸੋ ਸ਼ੋਅ ਵਾਲਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸ਼ੋਆਂ ਦੇ ਵਿੱਚ ਇੱਕ ਪ੍ਰੋਸਪੈਕਟਸ ਬਣਾਓ, ਇੱਕ ਕਾਪੀ ਪ੍ਰਿੰਟ ਕਰਾਓ, ਉਹਦੇ ਉੱਤੇ ਫੋਟੋਆਂ ਡਰਾਇੰਗ ਲਾਓ। ਸਕੂਲ ਦੇ ਵਿੱਚ ਜਦੋਂ ਸਾਇੰਸ ਦੀਆਂ ਕਿਤਾਬਾਂ ਪੜ੍ਹਦੇ ਆ ਜਾਂ ਕੋਈ ਵੀ ਪੜ੍ਹਦੇ ਆ, ਉਹਦੇ ਉੱਤੇ ਨਾ ਫੋਟੋ ਲਾ ਕੇ ਡਰਾਇੰਗ 'ਚ ਦੱਸਿਆ ਹੁੰਦਾ ਨਾ ਕਿ ਬੱਚੇ ਇਹਦਾ ਮਤਲਬ ਆ ਆ।
ਹੂੰ
ਤੇ ਆਪਾਂ ਸ਼ੋਆਂ ਦੇ ਵਿੱਚ ਕਿਉਂ ਨਹੀਂ ਛਪਾ ਰਹੇ ਕਿਤਾਬਾਂ? ਸੋ ਜੇ ਕਿਸੇ ਭਰਾ ਨੂੰ ਇਹ ਗੱਲ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਥੱਲੇ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਅਸੀਂ ਕਿਤੇ ਗਲਤ ਤਾਂ ਨਹੀਂ। ਸ਼ੇਅਰ ਕਰ ਦਿਓ ਜੀ ਤੇ Ravu ਨੂੰ ਫੇਮਸ ਕਰ ਦਿਓ।
<laughs>